ਅਵੇਖੋ ਇਹ ਟਰੱਕ ਕਿਵੇਂ ਆਪਣੇ ਅੱਗੇ ਬੈਰੀਕੇਡ ਨੂੰ ਸੜਕ ਤੇ ਇੱਕ ਸੀੜ ਦਾ ਹੋਇਆ ਲਾਜਾਰ ਰਿਹਾ ਹਾਲਾਂਕਿ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਖਰ ਇਸ ਟਰੱਕ ਵਾਲੇ ਨੂੰ ਅੱਗੇ ਨਜ਼ਰ ਨਹੀਂ ਆ ਰਿਹਾ ਕਿ ਅੱਗੇ ਬੈਰੀਕੇਡ ਫਸਿਆ ਹੋਇਆ ਫਿਰ ਵੀ ਟਰੱਕ ਡਰਾਈਵਰ ਪੁਲਿਸ ਦਾ ਬੈਰੀਕੇਡ ਧੂਕੇ ਲਿਜਾ ਰਿਹਾ ਤੇ ਲੋਕਾਂ ਦੇ ਵੱਲੋਂ ਉੱਥੇ ਹੀ ਮੌਕੇ ਤੇ ਇਸ ਦੀ ਵੀਡੀਓ ਜਿਹੜੀ ਹੈ ਬਣਾ ਲਈ ਜਾਂਦੀ ਹੈ ਤੇ ਵੀਡੀਓ ਨੂੰ ਕਾਫੀ ਜ਼ਿਆਦਾ ਵਾਇਰਲ ਵੀ ਕਰ ਦਿੱਤਾ ਗਿਆ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬਠਿੰਡਾ ਤੋਂ ਸਾਹਮਣੇ ਆਈਆਂ ਨੇ ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਦੇ ਵਿੱਚ ਇੱਕ ਨਸ਼ੇੜੀ ਜਿਸ ਦੇ ਵੱਲੋਂ ਬਠਿੰਡਾ ਐਨ ਐਫ ਐਲ ਤੋਂ ਬੱਲਾਰਾਮ ਬੱਤੀਆਂ ਤੱਕ ਬੈਰੀਕੇਡ ਟਰੱਕ ਦੇ ਅੱਗੇ ਹੀ ਤੱਕੀ ਲਿਆਂਦਾ ਗਿਆ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਪਰ ਇਹ ਨਹੀਂ ਸੁਣਿਆ ਜਿਸ ਤੋਂ ਬਾਅਦ ਅੱਗੇ ਪੁਲਿਸ ਦੇ ਵੱਲੋਂ ਇਸ ਨੂੰ ਰੋਕਿਆ ਗਿਆ ਤੇ ਉਹ ਦੱਸਿਆ ਗਿਆ ਕਿ ਮੌਕੇ ਤੇ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਸ਼ਖਸ ਹੈ ਇਸ ਦੇ ਵੱਲੋਂ ਇਹ ਟਰੱਕ ਚੋਰੀ ਕੀਤਾ ਗਿਆ ਸੀ ਨੰਬਰ ਪਲੇਟ ਦੇ ਉੱਤੇ ਵੀ ਪੇਂਟ ਮਾਰਿਆ ਗਿਆ ਸੀ ਤੇ ਇਸੇ ਕਰਕੇ ਇਸ ਦੇ ਵੱਲੋਂ ਟਰੱਕ ਜਿਹੜਾ ਰੋਕਿਆ ਨਹੀਂ ਜਾ ਰਿਹਾ ਸੀ ਜਿਸ ਨੂੰ ਅੱਗੇ ਜਾ ਕੇ ਪੁਲਿਸ ਦੇ ਵੱਲੋਂ ਫਿਰ ਰੁਕਵਾਇਆ ਜਾਂਦਾ ਹੈ